ਕੀ ਗੱਲਬਾਤ ਹੋਈ ਹੈ ਵਰਡਨ ਗੱਡੀ ਲੱਗੀ ਸੀ ਆਪਣੀ ਇੱਥੇ ਅੰਦਰ ਇਹ ਪਰਾਣੀ ਮਲਾਈ ਨੇ दारू ਪੀਤੀ ਕਿ ਕੀ ਕੀਤਾ ਤੇ ਉਹਨੇ ਆ ਕੇ ਯਾਨੀ ਕਿ ਗੱਡੀ ਦੇ ਸਾਈਡ ਤੇ ਲੱਗੀ ਸੀ ਕੋਈ ਰੀਜ਼ਨ ਨਹੀਂ ਹੈ ਕਿ ਗੱਡੀ ਵਿੱਚ ਲੱਗੀ ਆਪਾਂ ਸਵਾਰੀ ਦਾ ਗੱਲ ਕਰਦੇ ਵੀ ਸੀ ਠੀਕ ਆ ਤੇ ਉਹਨੇ ਪਲਕੀ ਕੀਤਾ ਉਹਨੇ ਆ ਕੇ ਗੱਡੀ ਦੇ ਉੱਤੇ ਚਾਰ ਪੰਜ ਕਸੁੰਦ ਮਾਰੇ ਸ਼ੀਸ਼ੇ ਦੇ ਉੱਤੇ ਸ਼ੀਸ਼ੇ ਦੇ ਉੱਤੇ ਕਸੁੰਦ ਮਾਰੇ ਤੇ ਸ਼ੀਸ਼ਾ ਟੁੱਟ ਜਾਂਦਾ 2500 3000 ਤੋਂ ਥੱਲੇ ਸ਼ੀਸ਼ਾ ਨਹੀਂ ਗਾ ਵੀ ਆ ਦੇ ਭਾਜੀ ਪ੍ਰਸ਼ਾਸਨ ਅਕਸਰ ਕਹਿੰਦਾ ਵੀ ਆਪਾਂ ਬੜੀ ਵਾਰੀ ਸਮਝਾਈਦਾ ਇਹ ਜਾਣਬੁੱਝ ਕੇ ਅੰਦਰ ਆਂਦਾ ਕਿ ਕਿੰਨੇ ਪੈਸੇ ਮੰਗਦੇ ਜੀ 200 ਰੁਪਏ ਗੱਡੀ ਮੰਗਦੇ ਕਿਤੋਂ ਦਵਾਣੀ 400 ਰੁਪਏ ਗੱਡੀ ਦਾ ਕਿਰਾਇਆ ਗੱਡੀਆਂ ਚੱਲਦੀਆਂ ਇਹਨਾਂ ਦੀਆਂ ਚੱਲਦੀਆਂ ਸਿਰਫ 10 ਤੋਂ 12 ਲੈ ਕੇ ਗੱਡੀਆਂ ਚੱਲਦੀਆਂ ਹਣੀਆਂ ਆ ਨਾ ਕੋ 200 200 ਰੁਪਇਆ ਲੈਂਦੇ ਆ ਕੌਣ ਲੈਂਦਾ ਭਾਈ ਸਾਰੇ ਲੈਂਦਾ ਲੈਂਦਾ ਤਾਂ ਹੀ ਗੱਡੀਆਂ ਚੱਲਦੀਆਂ ਆਹ ਚੱਲਣ ਨਾਲ ਲਾ ਕੇ ਉਹ ਚੌਂਕ ਤੱਕ ਸਾਡੀਆਂ ਕਿਰਾਏ ਦੇ ਗੱਡੀਆਂ ਆਪਾਂ 400 ਰੁਪਇਆ ਰੈਂਟ ਵੀ ਦੇਣਾ ਹੁੰਦਾ ਤੇ ਆਪਣੇ ਚਲੋ ਬੱਚੇ ਵੀ ਪਾਲਨੇ ਸਕੂਲਾਂ ਦੀਆਂ ਫੀਸਾਂ ਤੁਹਾਨੂੰ ਪ ਵੀ ਯਾਰਾ ਬੜਾ ਮੁਸ਼ਕਲ ਹੋ ਜਾਂਦਾ ਤੇ ਜਿੱਦਾਂ ਸੂਏ ਮਾਰ ਦਿੰਦੇ ਆ ਤੇ ਗੱਡੀ ਹਿਲਦੀ ਨਹੀਂ ਗਈ 250 ਮਾਰ ਪ੍ਰਸ਼ਾਸਨ ਨੂੰ ਮੰਨਤੀ ਦਰ ਪਰ ਪ੍ਰਸ਼ਾਸਨ ਨੂੰ ਐਹੀ ਮੰਨ ਕਰਦੇ ਜਿੱਦਾਂ ਹਵਡੀਆਂ ਤਾਰਾ ਤੋੜਦੇ ਰਹੇ ਸੀ ਆਂ ਤਾਰਾ ਨਾ ਤੋੜਨ ਪੈਂਚ ਨਗਰਾਂ ਪਿਆ ਨਗਰੋ ਬੱਚੋ ਸੈਰ ਤੇ ਲਾਇਓ ਆਪਾਂ ਲੈ ਕੇ ਜਾਵਾਂਗੇ ਜੇ ਨਾਲ ਲੈ ਕੇ ਜਾਵਾਂਗੇ ਤੇ ਸਾਡਾ ਨਾ ਫੇਰ ਗੱਲ ਕਰਾਂ ਠੀਕ ਕਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਕੀ ਕਰਨ ਜੈ ਭੀਮ ਜੈ ਸੋਵੀਰਾਨ ਮੇਰਾ ਨਾਮ ਮਨੀ ਗਿਲ ਮੈਕਸਮਾਈਜ਼ ਹੋਵੇਗਾ ਹਮੇਸ਼ਾ ਕੋਸ਼ਿਸ਼ ਕਰੀਦੀ ਕਿ ਗਰੀਬ ਵਰਗੀ ਦੀ ਆਵਾਜ਼ ਹੋਵੇ ਕਿਉਂਕਿ ਬਾਅਦ ਦੇ ਵਿੱਚ ਐਮਪੀ ਜਿਹੜੇ ਮਜੂਤਾ ਐਮਪੀ ਕਹਿੰਦੇ ਆ ਗਰੀਬ ਵਰਗ ਦਾ ਲਜਾਮ ਜਿਹੜਾ ਗਲਤ ਕੰਮਾਂ ਚ ਹੈਗਾ ਕਿਤੇ ਨਾ ਕਿਤੇ ਜੋਸ਼ੀ ਸਾਹਿਬ ਦੀ ਨੋ ਵੀ ਕਹਿੰਦੇ ਆ ਕਿ ਭਾਈ ਸਾਹਿਬ 100 ਰੁਪਏ ਦੇ ਬੋਤਲ ਦੇ ਵਿੱਚ ਵੇਕਣ ਵਾਲੇ ਲੋਕ ਹੈਗੇ ਆ ਇਸ ਕਰਕੇ ਗਰੀਬ ਦੀ ਆਵਾਜ਼ ਚੁ ਗਲਤ ਪਾਸੇ ਰੁਝੇ ਵਿੱਚ ਨਾ ਲਿਆ ਲੇਕਿਨ ਸਰਕਾਰਾਂ ਦੀ ਹਮੇਸ਼ਾ ਮੰਨਚਾ ਰਹੀ ਆ ਕਿ ਗਰੀਬ ਨੂੰ ਇੰਨਾ ਕੁ ਮਜਬੂਰ ਕਰ ਦੋ ਕਿ ਉਹ ਕਿਤੇ ਗਲਤ ਰਜਾਮ ਤੇ ਜਾਵੇ ਬਾਅਦ ਵਿੱਚ ਉਹਨਾਂ ਨੂੰ ਬਦਨਾਮ ਕਰੋ ਤੇ 85% ਨੂੰ ਛੱਡ ਕੇ 15% ਵਾਲੋ ਹਮੇਸ਼ਾ ਵਾਦੇ 85% ਨੂੰ ਕੀਤੇ ਜਾਂਦੇ ਅਕਤੂਬਰ ਦਾ 15% ਨੂੰ ਜਾਂਦੇ ਅੱਜ ਉਹੀ ਹਾਲਾਤਾਂ ਦੇ ਲੋਕ ਆ ਇੱਥੇ ਈ ਰਿਕਸ਼ਾ ਵਾਲੇ ਆ ਆਟੋ ਯੂ ਆਲ ਵਾਲੇ ਆ ਜਿਹੜੇ ਕਿ ਆਪਣੀ ਰੋਜ਼ਮਰਾਂ ਦੀ ਜ਼ਿੰਦਗੀ 'ਚ ਇੰਨੇ ਟੈਂਪਰੇਚਰ ਦੇ ਵਿੱਚ ਵੀ ਆਪਣੇ ਬੱਚਿਆਂ ਦੇ ਮੁੱਖ ਵੇਖ ਕੇ ਉਹਨਾਂ ਲਈ ਕਮਾਣ ਲਈ ਨਿਕਲਦੇ ਆ ਕਿ ਹਾਂ ਕਿਤੇ ਕਮਾਈ ਕਰਕੇ ਅਸੀਂ ਇਹਨਾਂ ਦਾ ਭੁੱਖ ਬਦਲ ਸਕੀ ਇਨਾਂ ਨੂੰ ਪੜਾ ਸਕੀਏ ਲੇਕਿਨ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਜਿਨ੍ਹਾਂ ਨੂੰ ਕਹਿ ਦਈਏ ਕਿ ਲੋਕ ਦੰਡਾ ਤੰਤਰ ਕਹਈਏ ਪੁਲਿਸ ਵਾਲੇ ਕਹਿ ਦਈਏ ਉਹ ਕੀ ਕਰਦੇ ਆ ਇਹੋ ਜਿਹੇ ਹਲਾਤ ਇੱਥੇ ਕ੍ਰੀਏਟ ਕਰਦੇ ਆ ਕਿ ਕੁਛ 5 10 ਬੈਟਰੀ ਰੱਖੇ ਵਾਲਿਆਂ ਨੂੰ ਜਿਹੜੇ ਕਿ ਦੂਸਰੀ ਜਾਤ ਦੇ ਹੋਣਗੇ ਉਹਨਾਂ ਨੂੰ ਅੱਗੇ ਵਧਾਵਾ ਦਿੰਦੇ ਆ ਤੇ ਆਪਣੀ ਜਾਤ ਸਾਡੀ ਜਾਤ ਵਾਲਿਆਂ ਨੂੰ ਛੱਡ ਦਿੱਤਾ ਜਾਂਦਾ ਕਾਰਨ ਕੀ ਹੈ ਕਾਰਨ ਇਹ ਹੈਗਾ ਕਿ ਇਹਨਾਂ ਦੇ ਵਿੱਚ ਅਨਰੁਡਿਕੇਸ਼ਨ ਸੈਕਿੰਡ ਕਾਰਨ ਹੈਗਾ ਕਿ ਇਹਨਾਂ ਨੂੰ ਛੇਤੀ ਦਬਾ ਲਿੱਤਾ ਜਾਂਦਾ ਇਹਨਾਂ ਦੇ ਨੇ ਨੇਤਾ ਕਹਿੰਦੇ ਆ ਕਿ ਛੇਤੀ ਹੈ ਰੈਂ ਦੇਰ ਹੋ ਜਾਂਦੇ ਲੇਕਿਨ ਅਸੀਂ ਇਹਨਾਂ ਦੇ ਵਿੱਚ ਮਨੋਬਲ ਭਰਨਾ ਹੈ ਕਿ ਅਸੀਂ ਤੁਹਾਡੇ ਨੇਤਾ ਆ ਤੇ ਅਸੀਂ ਸਟੈਂਡੇਬਲ ਆ ਤੁਹਾਡੇ ਲਈ ਸਾਹੋ ਜੀ ਹੁੰਦਾ ਅੱਜ ਤੋਂ ਅੱਜ ਰੋਜ਼ ਆੜੀ ਦੇ ਕੰਮ ਹੁੰਦਾ ਹੈ ਲੇਕਿਨ ਕੱਲ ਦੇ ਵਿੱਚ ਕੀ ਹੋਇਆ ਇਹਨਾਂ ਨੂੰ ਜਾਤੀ ਸੂਚਕ ਵਰਡ ਵੀ ਬੋਲਣੀ ਸ਼ੁਰੂ ਕਰ ਦਿੱਤੀ ਜਦੋਂ ਮੇਰੇ ਤੱਕ ਆਵਾਜ਼ ਪਹੁੰਚੀ ਮੈਂ ਤਾਂ ਹਮੇਸ਼ਾ ਸੜਕਾਂ ਤੇ ਆਂਦਾ ਮੈਨੂੰ ਮਾਰਨਿੰਗ ਹੀ ਪਤਾ ਲੱਗਾ ਤੇ ਮੈਂ ਮਾਰਨਿੰਗ ਆਪਣਾ ਦਫਤਰ ਛੱਡ ਕੇ ਸਵੇਰੇ ਪਹਿਲੋ ਇਹਨਾਂ ਵੱਲ ਆਇਆ ਕਿ ਹਾਂਜੀ ਦਿੱਕਤ ਕੀ ਆ ਜਦੋਂ ਮਨੀ ਗੇ ਲਾਨ ਕੇ ਸਟਲ ਹੋ ਜਾਂਦਾ ਬਾਅਦ ਦੇ ਵਿੱਚ ਪ੍ਰਸ਼ਾਸਨ ਕਹਿੰਦਾ ਨਹੀਂ ਅਸੀਂ ਇਸ ਤਰ੍ਹਾਂ ਨਹੀਂ ਕਰਦੇ ਨਹੀਂ ਕਰਦੇ ਭਾਈ ਸਾਹਿਬ ਇਹ ਸਾਰੇ ਮਨੀ ਗੇ ਲੀਆ ਇਹਨਾਂ ਸਾਰਿਆਂ ਦੇ ਵਿੱਚ ਮੈਨੂੰ ਹੀ ਦੇਖੋ ਇਹ ਮੇਰੇ ਪਰਿਵਾਰ ਹੈ ਮੇਰੇ ਜੀ ਹੈ ਮੈਂ ਇਹਨਾਂ ਦਾ ਦਰਦ ਸਮਝਦਾ ਤੁਸੀਂ ਰੋਜੋ ਕਮਾਨ ਵਾਲੇ ਤੁਸੀਂ ਤੰਗ ਕਰੋਗੇ ਤੇ ਇਹ ਰੋਜਗਾਰ ਕਮਾਨਗੇ ਕਿਸ ਤਰ੍ਹਾਂ ਇੱਕ ਆਪਣੇ ਘਰ ਚ ਲਾਣਗੇ ਕਿਸ ਤਰ੍ਹਾਂ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਰਕਾਰਾਂ ਨੂੰ ਬੰਦ ਕਰਨੀਆਂ ਪੈਣੀਆਂ ਪ੍ਰਸ਼ਾਸਨ ਨੂੰ ਬੰਦ ਕਰਨੀਆਂ ਪੈਣੀਆਂ ਸੈਕਿੰਡਲੀ ਮੈਂ ਅੱਜ ਐਸਐਚਓਸ ਮੈਡਮ ਨੂੰ ਕਹਿ ਕੇ ਗਿਆ ਕਿ ਭਾਈ ਸਾਹਿਬ ਇੱਥੇ ਆਪਾਂ ਈ ਰੱਖਿਆ ਵਾਲਿਆਂ ਦੇ ਆਟੋ ਵਾਲਿਆਂ ਦੇ 15 15000 ਦੇ ਚਲਾਨ ਨਹੀਂ ਕੱਟਣਦੇ ਨੇ 15000 ਦੇ 20000 ਦੀ ਉਹਨਾਂ ਦੀ ਇਨਕਮ ਆ ਔਰ ਇਹ ਵਿੱਚੋਂ ਕੀ ਪਤਾ ਉਹਨਾਂ ਨੇ ਰੱਖਿਆ ਕਰਾਇਆ ਤੇ ਲਿਆ ਕਿ ਕੀ ਲਿਆ ਤੇ 20000 ਦੀ ਇਨਕਮ ਦੇ ਵਿੱਚੋਂ 15000 ਦਾ ਚਲਾਨ ਕੱਟ ਦੇਣਗੇ ਤੇ ਭਾਈ ਸਾਹਿਬ ਕਮਾਨ ਕੇ ਕੀ ਕਾਣ ਕਿ ਮਨੁੱਖੀ ਸਰਕਾਰੀ ਪ੍ਰਸ਼ਾਸਨ ਨਾਲ ਗੱਲ ਕਰਦੇ ਪ੍ਰਸ਼ਾਸਨ ਦਾ ਕਹਿਣਾ ਹੁੰਦਾ ਅਕਸਰ ਇਹ ਵੀ ਈ ਰਿਕਸ਼ਾ ਵਾਲੇ ਤੰਗ ਕਰਦੇ ਜਾਣ ਬੋਝ ਕੇ ਅੰਦਰ ਆਟੋ ਲਾਂਦੇ ਸਾਨੂੰ ਮਜਬੂਰਨ ਐਕਸ਼ਨ ਲੈਣਾ ਪੈਂਦਾ ਹਾਂ ਇਹ ਰਿਕਸ਼ਾ ਵਾਲੇ ਕਰੋੜਪਤੀ ਆ ਨਾ ਇਹਨਾਂ ਨੂੰ ਤੰਗ ਕਰਦੇ ਆ ਈ ਰਿਕਸ਼ਾ ਵਾਲੇ ਜਿਆਦਾ ਠਨਾਟਦੇ ਇਹਨਾਂ ਨੂੰ ਤੰਗ ਕਰਦੇ ਆ ਇਹਨਾਂ ਨੂੰ ਆਪਣ ਜਿੱਦ ਨਾਲ ਇਹਨਾਂ ਨੂੰ ਮਜਬੂਰੀ ਪਤਾ ਲੱਗੀ ਨਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਮੈਂ ਚਾਹੁੰਦਾ ਨਹੀਂ ਕਹਿਣਾ ਜੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਈ ਰਿਕਸ਼ਾ ਚਲਾਏਗਾ ਨਾ ਇਹਨਾਂ ਨੂੰ ਉਹਨਾਂ ਦਾ ਦਰਦ ਪਤਾ ਲੱਗੂਗਾ ਉਹਨਾਂ ਦਾ ਦਰਦ ਪਤਾ ਲੱਗੂਗਾ ਉਹਨੂੰ ਵੀ ਬਲੈਂਡ ਕਰੋਗੇ ਹਾਂਜੀ ਮੈਂ ਇਹਨਾਂ ਨੂੰ ਡਾਇਰੈਕਟਲੀ ਮੈਂ ਕਿਹਾ ਜੇ ਇਹ ਰੱਖਿਆ ਦਾ ਆਟੋ ਦੇ ਵਿੱਚ ਕਿਸੇ ਨੇ ਟ੍ਰੈਫਿਕ ਮੁਲਾਜ਼ਮ ਨੇ ਸੂਆ ਭਗੋਆ ਭਾਈ ਸਾਹਿਬ ਮਨੀ ਗੱਲ ਆਪਣੇ ਵੱਲੋਂ ਪਰਸਨਲੀ ਦਰਖਾਸਤ ਚਲਾਏਗਾ ਜਿਹੜਾ ਕਦੀ ਜ਼ਿੰਦਗੀ ਚ ਰਾਜੀ ਨਾ ਮਾਣੀ ਹੋਏਗਾ ਉਹਨੂੰ ਪਤਾ ਤਾਂ ਲੱਗੇ ਕਿ ਇੰਨਾਂ ਨੂੰ ਦਰਦ ਪੰਚਾਣਾ ਤੇ ਆਪਣੇ ਦੇ ਵੀ ਦਰਦ ਹੰਡਾਣਾ ਦੋਨੋਂ ਚੀਜ਼ਾਂ ਦਾ ਪਤਾ ਚੱਲੇਗਾ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਕੋਲ ਵੀ ਗਏ ਸੀ ਕਾਫੀ ਉਲਜਣੇ ਦਿਖਾਈ ਦੇ ਰਹੇ ਸੀ ਕਿ ਕੀ ਗੱਲ ਕੀ ਹੋਈ ਦੇਖੋ ਜੀ ਮੈਂ ਮੈਡਮ ਨੂੰ ਕਿਹਾ ਕਿ ਜਿਨੇ ਜਾਤੀ ਸੂਚਕ ਵਰਡ ਕੀਤੇ ਉਹਨੇ ਕੀਤਾ ਜਾਵੇ ਪਰਚਾ ਸੈਕਿੰਡ ਦੇ ਵਿੱਚ ਜਿਹੜੇ ਮੁਲਾਜ਼ਮ ਇੱਥੇ ਹੈਗੇ ਟ੍ਰੈਫਿਕ ਪੁਲਿਸ ਵਾਲੇ ਉਹਨਾਂ ਦੀ ਮੈਂਟੈਲਿਟੀ ਸੀ ਕਿ ਕਰ ਜਾਵੇ 2 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕੋਈ ਪੈਂਚਰ ਵਾਲੀ ਦੁਕਾਨ ਨਹੀਂ ਹੈਗੀ ਜੇ ਅਗਲਾ ਟਾਇਰ ਪੈਂਚਰ ਕਰਦੀ ਹੈ ਕਿਤੇ ਮੋਟਰਸਾਈਕਲ ਦਾ ਅਗਲਾ ਟਾਇਰ ਪੈਂਚਰ ਹੋ ਜੇ ਤੇ ਰੇਡਣ ਵਾਲੇ ਦਿੱਕਤ ਪਤਾ ਲੱਗ ਜਾਂਦੀ ਉਦੋਂ ਇੰਨੇ ਟੈਂਪਰੇਚਰ ਦੇ ਵਿੱਚ ਜੇ ਇਹ ਕਰਤੂਤਾਂ ਜੇ ਇਹ ਟ੍ਰੈਫਿਕ ਮੁਲਾਜ਼ਮਾਂ ਨੇ ਨਹੀਂ ਸਹੀ ਕੀਤੇ ਆ ਤੇ ਭਾਈ ਸਾਹਿਬ ਵੱਡੇ ਲੈਵਲ ਤੇ ਐਜੀਟੇਸ਼ਨ ਹੋਏਗਾ ਤੇ ਟ੍ਰੈਫਿਕ ਪੁਲਿਸ ਦਾ ਦਫ਼ਤਰ ਵੀ ਘੇਰ ਲਿੱਤਾ ਜਾਏਗਾ ਤੇ ਉਹਨੂੰ ਪੁੱਛਿਆ ਜਾਏਗਾ ਭਾਈ ਸਾਹਿਬ ਕਿ ਟ੍ਰੈਫਿਕ ਨਿਯਮ ਕੱਲੇ ਗਰੀਬਾਂ ਲਈ ਹੈਗੇ ਆ ਅਮੀਰਾਂ ਦੀ ਗੱਡੀਆਂ ਦੇ ਮਾਰੇ ਕਦੀ ਸੁਏ ਕਿਸੇ ਦੇ ਮਾਰ ਕੇ ਦੇਖੋ ਕਿਸੇ ਗਰੀਬ ਵੱਡੇ ਇਹ ਨਾਲ ਨਹੀਂ ਕਰਦੇ ਤੁਹਾਨੂੰ ਪਤਾ ਲੱਗੇ ਜੀ ਜੋ ਵੀ ਨਿਯਮਾਂ ਦੀ ਉਲੰਘਣਾ ਗਰੀਬਾਂ ਲਈ ਕੀਤੀ ਜਾਂਦੀ ਹੈ ਰੂਲ ਐਂਡ ਰੈਗੂਲੇਸ਼ਨ ਗਰੀਬਾਂ ਲਈ ਢੋੜੀ ਜਾਂਦੀ ਹੈ